ਅਜੇ ਤੱਕ ਵੀ ਚੱਲਦੀਆਂ ਹਨ। ਤੇ ਇਹੀ ਭਾਵ ਹੈ ਕਿ ਜੇ ਆਪਾਂ ਦਿੱਤਾ ਹੋਇਆ ਦਸਵੰਧ ਚੰਗੇ ਪਾਸੇ ਲੱਗੇਗਾ ਤੇ ਸਾਡੇ ਵੀ ਜੋ ਬੱਚੇ ਹੋਣਗੇ, ਉਹਨਾਂ ਦਾ ਵੀ ਭਵਿੱਖ ਸਫਲ ਹੋਵੇਗਾ।
ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਡੇਰਾ ਸੰਤ ਹਰ ਕੋ ਅੱਜ ਦਾ ਸ਼ਾਹ।
ਤੇ ਜਿੰਨਾ ਵੀ ਇਹ ਪ੍ਰਬੰਧ ਹੈ ਨਾ, ਉਹ ਸੰਤ ਮਹਾਂਪੁਰਸ਼ਾਂ ਵੱਲੋਂ ਅਸੀਂ ਦਾਸ ਤਰਨਤਾਰਨ ਤੋਂ ਸਿਰਫ ਸੇਵਾਦਾਰ ਹੀ ਹੈ, ਸੇਵਾ ਕਰਨ ਵਾਸਤੇ ਇੱਥੇ ਆਏ ਹਾਂ।
ਠੀਕ ਹੈ। ਦਾਸ ਜੀ, ਤੁਹਾਡਾ ਨਾਮ ਕੀ ਹੈ?
ਸਰਦਾਰ ਕੁਲਵੰਤ ਸਿੰਘ।
ਅੱਜ ਮੈਡੀਕਲ ਕੈਂਪ ਲਗਾਇਆ ਗਿਆ।
ਮੈਡੀਕਲ ਕੈਂਪ ਸੇਵਾ ਦਾ ਜੀ, ਸੇਵਾ ਕਰ ਰਹੇ ਤਰਨ ਤਾਰਨ ਸਾਹਿਬ। ਇਹ ਡਾਕਟਰ ਸਾਹਿਬ ਹੈ, ਅਸੀਂ ਸੇਵਾਦਾਰ ਹਾਂ।
ਡਾਕਟਰ ਕਪੂਰ ਮੈਂ। ਇਹ 10-15 ਸਾਲ ਤੋਂ ਇਹ ਸੇਵਾ ਨਿਭਾ ਰਹੇ ਸਰਦਾਰ ਸਿੰਘ ਜੀ ਤਰਨ ਤਾਰਨ ਤੋਂ। ਅਸੀਂ ਇਹਨਾਂ ਦੇ ਨਾਲ ਹੈਲਪ ਕਰਦੇ ਹਾਂ ਸਾਰੇ ਕੈਂਪ ਦੇ ਵਿੱਚ। ਕੋਈ ਵੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਕੋਈ ਪੈਸਾ ਨਹੀਂ ਲਿਆ ਜਾਂਦਾ। ਇੱਕ ਦੋ ਡੋਜ਼ ਦੇ ਕੇ ਉਹਨੂੰ ਸਹੀ ਕੀਤਾ ਜਾਂਦਾ, ਬਾਕੀ ਉਹ ਘਰ ਜਾ ਕੇ ਆਪਣਾ ਇਲਾਜ ਕਰਾ ਸਕਦੇ।
ਤੁਸੀਂ ਦੇਖ ਰਹੇ ਜੇ ਕਿ ਮਹਾਂਪੁਰਸ਼ ਸੰਤ ਜਿਨ੍ਹਾਂ ਦਾ ਨਾਮ ਦੁਨੀਆ ਤੇ ਰੋਸ਼ਨ ਰਹਿੰਦੇ ਨੇ, ਸੰਤ ਜਿਹੜੇ ਹੋਏ ਆ ਤੇ ਜਿਨ੍ਹਾਂ ਦਾ ਰਹਿੰਦੀ ਦੁਨੀਆ ਤੱਕ ਨਾਮ ਰਹਿਣਾ ਹੈ, ਨਿਰਮਲ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ ਸੰਤ ਮਹਾਂਪੁਰਸ਼ ਔਰ ਨਿਰਮਲ ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਦਾ ਅੱਜ ਸਾਲਾਨਾ ਸਮਾਗਮ ਬਰਸੀ ਮਨਾਇਆ ਜਾ ਰਿਹਾ।
ਆਹ ਦੇਖਿਆ ਜਿਵੇਂ ਲਾਈਵ ਤਸਵੀਰਾਂ ਦਿਖਾ ਰਿਹਾ, ਜੋੜਾ ਸਾਹਿਬ ਹੈ ਜਿੱਥੇ ਉਹ ਦਰਸ਼ਨ ਕਰ ਰਹੇ ਆ। ਇਹ ਮਹਾਰਾਜ ਦਾ ਸੁੱਖ ਆਸਣ ਜਿੱਥੇ ਬੈਠਦੇ ਸਨ।
ਉਹਨਾਂ ਨੂੰ ਜੀ ਆਇਆਂ ਭਾਈ ਜਸਵੀਰ ਸਿੰਘ ਜੀ।
ਜਦ ਤੁਹਾਡਾ ਹੁਕਮ ਹੋਵੇ, ਉਹ ਬਾਹਰ ਆ ਜਾਓ। ਆ ਲਓ ਜੀ।
ਸਤਿਗੁਰੂ ਦੇ ਦਰ ਦੀ ਹਾਜ਼ਰੀ ਸੇਵਾ ਕਰਦਿਆਂ ਮਹਾਰਾਜ ਸਾਹਿਬ ਦੇ ਉਹ ਸੇਵਾ ਦਾ ਫਲ ਪ੍ਰਾਪਤ ਹੋਇਆ ਕਿ ਜਿਨ੍ਹਾਂ ਨੂੰ ਗੁਰੂ ਪਦ ਪ੍ਰਾਪਤ ਹੋ ਗਿਆ। ਤਾਂ ਸਤਿਗੁਰੂ ਮਹਾਰਾਜ ਸਾਹਿਬ ਨੇ ਕਹਿੰਦੇ, ਭਾਈ, ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਕੋਈ ਨਾਮ ਤੇ ਸੇਵਾ ਦੇ ਸਿਮਰਨ ਵਿੱਚ ਮਨ ਜੁੜ ਜਾਵੇ, ਇਹ ਮਨ ਸਰਵਣ ਕੀਤਾ ਹੈ।
ਤੁਸੀਂ ਦੇਖ ਰਹੇ ਜੇ ਕਿ ਮਹਾਂਪੁਰਸ਼ ਸੰਤ ਜਿਨ੍ਹਾਂ ਦਾ ਨਾਮ ਦੁਨੀਆ ਤੇ ਰੋਸ਼ਨ ਰਹਿੰਦੇ ਨੇ, ਸੰਤ ਜਿਹੜੇ ਹੋਏ ਆ ਤੇ ਜਿਨ੍ਹਾਂ ਦਾ ਰਹਿੰਦੀ ਦੁਨੀਆ ਤੱਕ ਨਾਮ ਰਹਿਣਾ ਹੈ, ਨਿਰਮਲ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ ਸੰਤ ਮਹਾਂਪੁਰਸ਼ ਔਰ ਨਿਰਮਲ ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਦਾ ਅੱਜ ਸਾਲਾਨਾ ਸਮਾਗਮ ਬਰਸੀ ਮਨਾਇਆ ਜਾ ਰਿਹਾ।
ਆਹ ਦੇਖਿਆ ਜਿਵੇਂ ਲਾਈਵ ਤਸਵੀਰਾਂ ਦਿਖਾ ਰਿਹਾ, ਜੋੜਾ ਸਾਹਿਬ ਹੈ ਜਿੱਥੇ ਉਹ ਦਰਸ਼ਨ ਕਰ ਰਹੇ ਆ। ਇਹ ਮਹਾਰਾਜ ਦਾ ਸੁੱਖ ਆਸਣ ਜਿੱਥੇ ਬੈਠਦੇ ਸਨ।
ਉਹਨਾਂ ਨੂੰ ਜੀ ਆਇਆਂ ਭਾਈ ਜਸਵੀਰ ਸਿੰਘ ਜੀ।
ਰੱਬ ਦੇ ਦਰਸ਼ਨ ਜਦ ਤੁਹਾਡਾ ਹੁਕਮ ਹੋਵੇ, ਉਹ ਬਾਹਰ ਆ ਜਾਓ। ਆ ਲਓ ਜੀ।
ਚਲਾਈ ਜਾ ਨਾਲ ਨਾਲ ਹੀ।
ਮੈਂ ਕਰੀ ਜਾਣਾ।
ਰੱਬ ਦੇ ਦਰਸ਼ਨ ਜੋ ਤੁਹਾਡਾ ਹੁਕਮ ਹੋਵੇ ਆ ਉਹ ਬਾਹਰ ਆ ਜਾਓ। ਆ ਲਓ ਜੀ।
ਇਸ ਸਾਲ ਵੀ ਜਿਹੜਾ ਬਾਬਾ ਜੈਮਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ,
ਸੰਗਤਾਂ ਦੇ ਤਾਈਂ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਉਪਦੇਸ਼ ਦ੍ਰਿੜ ਕਰਵਾਉਂਦੇ ਇਹ ਮਨੁੱਖਾ ਜਨਮ ਦਾ ਸਮਾਂ ਜੋ ਹੈ, ਇਹ ਭਾਗਾਂ ਦੇ ਨਾਲ ਪ੍ਰਾਪਤ ਹੁੰਦਾ ਹੈ।
ਸਾਲਾਨਾ ਸਮਾਗਮ ਹੈ ਇਸ ਸਾਲ। ਸਾਡੇ ਗੱਦੀ ਸਿੰਘ ਜੀ ਦੀ ਰਹਿਨੁਮਾਈ
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਕਰੀਆ।
ਦੇਖ ਸਕਦੇ ਹੋ ਲੱਖਾਂ ਦੀ
ਇਹ ਸਮਾਂ ਹੈ ਔਰ ਰੱਬ ਦੇ ਪਿਆਰਿਆਂ ਦੀ ਸੰਗਤ ਪ੍ਰਾਪਤ ਹੋ ਜਾਣੀ, ਜਦ ਸੰਗਤ ਵਿੱਚੋਂ, ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚੋਂ, ਕਿਉਂਕਿ ਹਰ ਰੋਜ਼ ਗੁਰੂ ਕਾ ਸਿੱਖ
ਭਾਈਚਾਰੇ ਦਾ ਸੰਦੇਸ਼, ਮਿਲ ਜੁਲ ਕੇ ਜਿਹੜਾ ਅਸੀਂ ਸਮਾਜ ਦੀ ਸੇਵਾ ਕਰੀਏ, ਤਾਂ ਜੋ ਇੱਕ ਅੱਛੇ ਸਮਾਜ ਦੀ ਅਸੀਂ
ਉਹਨਾਂ ਪਿਆਰਿਆਂ ਦਾ ਮੇਲ ਕਰਵਾਓ, ਜਿਨ੍ਹਾਂ ਦੇ ਚਿੱਤ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸੋ ਸਤਿਗੁਰੂ ਮਹਾਰਾਜ।
ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਸਾਧੂ ਜਨ ਰੱਬ ਦੇ ਪਿਆਰਿਆਂ ਦੀ ਸੰਗਤ ਪ੍ਰਾਪਤ ਹੁੰਦੀ ਹੈ।
ਤੁਸੀਂ ਦੇਖਿਆ ਜੀ ਸਾਡੇ ਜਿਹੜੇ ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਅਜੇ ਗੁਪਤਾ ਜੀ, ਉਹਨਾਂ ਨੇ ਕਿਹਾ ਜੀ ਸਾਡਾ ਸਭ ਤੋਂ ਵੱਡਾ ਮੈਸੇਜ ਆ ਪਿਆਰ ਨਾਲ ਰਹੀਏ, ਤੇ ਸਭ ਤੋਂ ਵੱਡਾ ਮੈਸੇਜ ਹੈ ਸਾਡਾ ਪਿਆਰ ਮਿਲਾਪੜਾਪਨ, ਜਿਹੜਾ ਸਾਡਾ ਇੱਕ ਬਹੁਤ ਵੱਡੀ ਜਿਹੜੇ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨਾ, ਇਹਦੇ ਉਪਰਾਲਿਆਂ ਤੋਂ ਸਾਨੂੰ ਇੱਕ ਮੈਸੇਜ, ਇੱਕ ਸੁਨੇਹਾ ਮਿਲਦਾ ਕਿ ਜੇ ਸਭ ਤੋਂ ਵੱਡਾ ਪਿਆਰ ਆ ਤੇ ਪਿਆਰ ਨਾਲ ਹੀ ਸੰਸਾਰ ਜਿੱਤਿਆ ਜਾ ਸਕਦਾ।
ਜਿਸ ਸੰਗਤ ਦੇ ਵਿੱਚੋਂ ਸਾਨੂੰ ਗੁਰੂ ਦੀ ਸਿੱਖੀ ਦੇ ਨਾਲ ਜੁੜਨ ਵਾਸਤੇ, ਗੁਰੂ ਸੰਗ ਨਾਲ ਜੁੜਨ ਵਾਸਤੇ ਪ੍ਰੇਰਨਾ ਮਿਲਦੀ ਹੈ। ਇਹ ਮਨੁੱਖਾ ਜਨਮ ਦਾ ਇਹ ਸਫਲਤਾ ਦਾ ਸੁਲਤਾਨ ਤੇ ਕੁੰਜੀ ਮੰਨੀ ਜਾਂਦੀ ਹੈ ਕਿ ਜੇ ਕੋਈ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਸ਼ਰਨ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਜਾਵੇ।
ਆਪਾਂ ਇੱਕ ਪਿਆਰ ਦੇ ਨਾਲ ਇੱਕ ਸਮਾਜ ਦੀ ਚੰਗੀ ਸਿਰਜਣਾ ਕਰਨਾ ਸਾਡਾ ਇੱਕ ਫਰਜ਼ ਇਨਸਾਨੀਅਤ ਬਣਦੀ ਹੈ। ਜੇ ਸਾਡੇ 'ਚ ਇਨਸਾਨੀਅਤ ਨਹੀਂ ਹੈ, ਅਸੀਂ ਪਿਆਰ ਨਹੀਂ ਕਰ ਸਕਦੇ।
ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਤਾਂ ਹੀ ਜੁੜਿਆ ਜਾਂਦਾ ਹੈ ਜੇ ਕੋਈ ਪੰਜਾਂ ਪਿਆਰਿਆਂ ਦੁਆਰਾ ਖੰਡੇ ਬਾਟੇ ਦਾ ਅੰਮ੍ਰਿਤ ਛਕੇ।
ਸਭ ਤੋਂ ਵੱਡੀ ਇਨਸਾਨੀਅਤ ਹੋਣੀ ਚਾਹੀਦੀ ਹੈ ਜੀ। ਦਿੱਲੀ ਚਾਰ ਸਟਾਰ ਅੰਮ੍ਰਿਤਸਰ।